ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਵੇਰਕਾ ਕੈਟਲ ਫੀਡ ਪਲਾਂਟ ਘਣੀਏ ਕੇ ਬਾਂਗੜ ਆਊਟਸੋਰਸ ਯੂਨੀਅਨ ਦਾ ਪ੍ਰਧਾਨ ਹੈ ਜੀ। ਅੱਜ ਦਾ ਜੋ ਪ੍ਰੋਗਰਾਮ ਸੀਗਾ, ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਇਹ ਲਿਖਿਆ ਗਿਆ ਸੀ, ਜਿਹਦੇ ਵਿੱਚ ਪੂਰੇ ਪੰਜਾਬ ਦੀਆਂ ਆਊਟਸੋਰਸ ਜਥੇਬੰਦੀਆਂ ਨੇ ਲਿਖਿਆ ਸੀਗਾ। ਉਹ ਇਸ ਕਰਕੇ ਲਿਖਿਆ, ਅਰਥੀ ਫੂਕ ਪ੍ਰੋਗਰਾਮ ਸੀਗਾ ਜੀ ਇਸ ਪੂਰੇ ਪੰਜਾਬ ਦੇ ਵਿੱਚ। ਉਹ ਇਸ ਕਰਕੇ ਲਿਖਿਆ ਗਿਆ ਸੀਗੇ ਕਿ ਮੁੱਖ ਮੰਤਰੀ ਉੱਨੀਵੀਂ ਵਾਰ ਮੀਟਿੰਗ ਦੇ ਕੇ ਮੁੱਕਰਿਆ। ਪਿਛਲੇ ਦਿਨਾਂ ਦੌਰਾਨ ਹੀ ਆਪਾਂ ਲਾਡੋਵਾਲੀ ਟੋਲ ਪਲਾਜ਼ੇ ਤੇ ਆਊਟਸੋਰਸ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ। ਉਹਦੇ ਵਿੱਚ ਜੋ ਡੀਸੀ ਸਾਹਿਬ ਨੇ ਲੁਧਿਆਣੇ ਦੇ ਨੇ, ਉਹਨਾਂ ਨੇ ਮੀਟਿੰਗ ਦਵਾਈ ਮੁੱਖ ਮੰਤਰੀ ਸਾਹਿਬ ਦੀ, ਤੇ ਉਹ ਮੁੱਖ ਮੰਤਰੀ ਸਾਹਿਬ ਦੀ ਵੀਹ ਦਸੰਬਰ ਦੀ ਮੀਟਿੰਗ ਸੀਗੀ। ਜਦੋਂ ਆਊਟਸੋਰਸ ਜਥੇਬੰਦੀਆਂ ਦੇ ਆਗੂ ਪੰਜਾਬ ਲੈਵਲ ਦੇ ਉਹ ਉੱਥੇ ਗਏ ਤੇ ਮੁੱਖ ਮੰਤਰੀ ਸਾਹਿਬ ਉੱਥੇ ਮੀਟਿੰਗ ਦੇਣ ਤੋਂ ਮੁੱਕਰ ਗਿਆ ਕਿ ਕਹਿੰਦਾ ਮੈਂ ਮੀਟਿੰਗ ਨਹੀਂ ਕਰਨੀ। ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਜੋ ਅਰਥੀ ਫੂਕ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਹੀ ਉਲੀਕਿਆ ਗਿਆ ਸੀਗਾ, ਤੇ ਇਸ ਅੱਗੋਂ ਹੋਰ ਸੰਘਰਸ਼ ਤਿੱਖਾ ਸਾਡੇ ਵੱਲੋਂ ਕੀਤਾ ਜਾਊਗਾ। ਜੇ ਸਾਡੇ ਨਾਲ ਦੁਬਾਰਾ ਨਾ ਮੀਟਿੰਗ ਕੀਤੀ ਗਈ ਭਗਵੰਤ ਮਾਨ ਵੱਲੋਂ, ਥਾਂ ਥਾਂ ਤੇ ਵਿਰੋਧ ਕੀਤਾ ਜਾਊਗਾ ਕਿ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆ ਰਹੀ ਹੈ ਐਮਪੀ ਦੀ, ਉਹਦੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਇਹਨਾਂ ਦਾ ਵਿਰੋਧ ਕੀਤਾ ਜਾਊਗਾ। ਇਹਨਾਂ ਨੂੰ।